ਪੰਜਾਬ ਨਾਲ ਧੋਖਾ ਨਹੀਂ ਕਰ ਰਹੇ? ਕੀ ਉਹ ਆਪਣੀ ਕੁਰਸੀ ਬਚਾਉਣ ਦੇ ਲਈ, ਕੀ ਉਹ ਸਿਰਫ ਔਰ ਸਿਰਫ ਭਾਰਤੀ ਜਨਤਾ ਪਾਰਟੀ ਦਾ ਹੱਥ ਠੋਕਾ ਬਣਨ ਦੇ ਲਈ ਇਹ ਕੰਮ ਕਰ ਰਹੇ ਨੇਗੇ? ਸੋ ਉਹਨਾਂ ਨੂੰ, Ravneet Bittu ਜੀ ਨੂੰ, ਸੁਨੀਲ ਜਾਖੜ ਜੀ ਨੂੰ ਤੁਰੰਤ ਰਿਜ਼ਾਈਨ ਦੇਣਾ ਚਾਹੀਦਾ, ਤੁਰੰਤ ਭਾਰਤੀ ਜਨਤਾ ਪਾਰਟੀ ਨੂੰ ਛੱਡਣਾ ਚਾਹੀਦਾ, ਕਿਉਂਕਿ ਪੂਰਾ ਪੰਜਾਬ ਦੇਖ ਰਿਹਾ, ਪੂਰੀ ਪੰਜਾਬੀਅਤ ਦੇਖ ਰਹੀ ਆ, ਲੋਕ ਦੇਖ ਰਹੇ ਨੇਗੇ ਕਿ ਕਿਸ ਤਰ੍ਹਾਂ Ravneet Bittu ਜੀ ਔਰ ਸੁਨੀਲ ਜਾਖੜ ਜੀ ਪੰਜਾਬ ਵਿਰੋਧੀ ਰੋਲ ਨਿਭਾ ਰਹੇ ਨੇ, ਕਿਸ ਤਰ੍ਹਾਂ ਉਹ ਸਾਜ਼ਿਸ਼ ਜਿਹੜੀ ਹਰਿਆਣੇ ਨੇ ਕੇਂਦਰ ਸਰਕਾਰ ਦੇ ਨਾਲ ਰਲੀ ਆ, ਉਹਦੇ ਅੰਦਰ ਇੱਕ ਪ੍ਰਮੁੱਖ ਭਾਈਵਾਲ ਦਾ, ਇੱਕ ਮੇਨ ਕੰਸਪੀਰੇਟਰ ਦਾ ਰੋਲ ਜਿਹੜਾ ਉਹ Ravneet Bittu ਜੀ ਤੇ ਸੁਨੀਲ ਜਾਖੜ ਜੀ ਨਿਭਾ ਰਹੇ ਨੇਗੇ। ਤੇ ਪੂਰਾ ਪੰਜਾਬ ਦੇਖ ਰਿਹਾ ਹੈਗਾ, ਪੂਰੇ ਪੰਜਾਬ ਦੇ ਕਿਸਾਨ ਦੇਖ ਰਹੇ ਨੇਗੇ ਕਿ ਕਿਸ ਤਰ੍ਹਾਂ ਸੁਨੀਲ ਜਾਖੜ ਤੇ Ravneet Bittu ਪੰਜਾਬ ਵਿਰੋਧੀ ਰੋਲ ਨਿਭਾ ਰਹੇ ਨੇ। ਸੋ ਮੈਂ ਸਮਝਦਾ ਉਹਨਾਂ ਨੂੰ ਤੁਰੰਤ ਭਾਰਤੀ ਜਨਤਾ ਪਾਰਟੀ ਤੋਂ ਅਸਤੀਫਾ ਦੇਣਾ ਚਾਹੀਦਾਗਾ, ਤੁਰੰਤ ਉਹਨਾਂ ਨੂੰ ਪੰਜਾਬ ਦੇ ਨਾਲ ਖੜਨਾ ਚਾਹੀਦਾ, ਪੰਜਾਬ ਦੇ ਪਾਣੀਆਂ ਨਾਲ ਖੜਨਾ ਚਾਹੀਦਾ, ਪੰਜਾਬ ਦੇ ਲੋਕਾਂ ਨਾਲ ਖੜਨਾ ਚਾਹੀਦਾ, ਪੰਜਾਬ ਦੇ ਕਿਸਾਨ ਨਾਲ ਖੜਨਾ ਚਾਹੀਦਾ। ਪਰ ਮੈਂ ਬਿਲਕੁਲ ਤੁਹਾਡੇ ਜਰੀਏ ਪੰਜਾਬ ਦੇ ਲੋਕਾਂ ਨੂੰ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਬਿਲਕੁਲ ਡੈਮ ਨੂੰ ਕੋਈ ਆਂਚ ਨਹੀਂ ਆਉਣ ਦੇਵਾਂਗੇ। ਡੈਮ ਦੀ ਸੁਰੱਖਿਆ, ਡੈਮ ਜਿਹੜੇ ਨੇ ਸਾਰੇ ਉਹ ਸੁਰੱਖਿਅਤ ਹੱਥਾਂ ਦੇ ਵਿੱਚ ਨੇਗੇ, ਉਹਨਾਂ ਦੀ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇਗੇ। ਕਿਸੇ ਨੂੰ ਵੀ ਅਸੀਂ ਪਾਣੀ ਨਹੀਂ ਦੇਣ ਦੇਵਾਂਗੇ, ਕਿਉਂਕਿ ਇਹਦੇ ਉੱਤੇ ਸਾਡਾ ਹੱਕ ਆ, ਪੰਜਾਬ ਦੇ ਲੋਕਾਂ ਦਾ ਹੱਕ ਆ, ਸੋ ਉਹਨੂੰ ਬਿਲਕੁਲ ਅਸੀਂ ਨਹੀਂ ਜਾਣ ਦੇਵਾਂਗੇ।
ਚੀਮਾ ਸਾਹਿਬ, ਇੱਕ ਹੁਣ ਕੰਡੀਸ਼ਨ ਕਲੀਅਰ ਕਰ ਦਿਓ ਕਿ ਕੱਲ ਜੋ ਮੀਟਿੰਗ ਹੋਈ ਸੀ 5.5 ਘੰਟਿਆਂ ਦੀ bbmb ਦੇ ਵਿੱਚ, ਉਹਦੇ 'ਚ ਕੋਈ ਡਾਇਰੈਕਸ਼ਨ ਦਿੱਤੀਆਂ ਗਈਆਂ ਕਿ ਪੰਜਾਬ 8500 ਕਿਊਸਿਕ ਪਾਣੀ ਛੱਡੇ ਹਰਿਆਣਾ ਦੇ ਲਈ, ਸਿੱਧੀਆਂ ਡਾਇਰੈਕਸ਼ਨ ਹੋਈਆਂ ਨੇ?
ਚੀਮਾ ਸਾਹਿਬ, ਜਿਸ ਤਰੀਕੇ ਨਾਲ ਇੰਜੀਨੀਅਰ ਰਾਜਦੀਪ ਸਿੰਘ ਨੂੰ ਰਾਤੋਂ ਰਾਤ ਬਦਲਦਾ ਗਿਆ।
ਦੇਖੋ, ਕੱਲ ਜਿਹੜੀ ਮੀਟਿੰਗ ਹੋਈ ਸੀ ਉਹਦੇ ਅੰਦਰ ਅਸੀਂ ਪੰਜਾਬ ਸਰਕਾਰ ਵੱਲੋਂ ਆਪਣਾ ਰਿਟਨ ਸਟੈਂਡ ਵੀ ਲਿਖਿਆ, ਰਿਟਨ ਡਾਕੂਮੈਂਟ ਵੀ ਦਿੱਤੇ ਔਰ ਬਿਲਕੁਲ ਉਹਦੇ ਅੰਦਰ ਆਰਗੂਮੈਂਟ ਕੀਤਾ। ਉਸ ਮੀਟਿੰਗ ਦੇ ਅੰਦਰ ਅਸੀਂ ਆਪਣਾ ਪੱਖ ਰੱਖਿਆ ਕਿ ਬਿਲਕੁਲ ਜਿਹੜਾ ਤੁਹਾਡਾ ਬਣਦਾ ਰਾਈਟ ਆ ਉਹ ਤੁਹਾਨੂੰ ਮਿਲ ਚੁੱਕਿਆ ਹੈਗਾ। ਇਹ ਤਾਂ ਸਾਰੇ ਪੜ੍ਹੇ ਲਿਖੇ ਲੋਕ, ਜੇ ਆਪਾਂ ਹਾਈ ਕੋਰਟ ਦੀ ਗੱਲ ਕਰੀਏ, ਕਾਨੂੰਨ ਦੀ ਗੱਲ ਕਰੀਏ, ਜੇ ਤੁਹਾਨੂੰ 10 ਰੁਪਏ ਮਿਲਣੇ ਚਾਹੀਦੇ ਨੇ ਭਾਈ, ਤੁਹਾਨੂੰ 10 ਰੁਪਏ ਮਿਲ ਗਏ ਤੇ ਤੁਸੀਂ 11 ਰੁਪਏ ਦੀ ਕਿਉਂ ਗੱਲ ਕਰਦੇ ਹੋ, 12 ਦੀ ਕਿਉਂ ਗੱਲ ਕਰਦੇ ਹੋ, 13 ਦੀ ਕਿਉਂ ਗੱਲ ਕਰਦੇ ਹੋ? ਸੋ ਜਿੰਨਾ ਅਲੋਟਡ ਪਾਣੀ ਸੀ ਉਹਨਾਂ ਨੂੰ ਮਿਲ ਚੁੱਕਿਆ ਹੈਗਾ, ਪਰ ਲੇਕਿਨ ਉਹਨਾਂ ਨੇ ਫਿਰ ਵੀ ਗੈਰ ਕਾਨੂੰਨੀ ਅਧਿਕਾਰਾਂ ਨੂੰ, ਜਿਹੜਾ ਆਪਣੇ ਅਧਿਕਾਰਾਂ ਨੂੰ ਗੈਰ ਕਾਨੂੰਨੀ ਤੌਰ ਤੇ ਵਰਤਿਆ ਔਰ bbmb ਨੂੰ ਉਹ ਮਜਬੂਰ ਕਰ ਰਹੇ ਨੇਗੇ ਕਿ ਪਾਣੀ ਛੱਡਿਆ ਜਾਵੇ, ਪਰ ਲੇਕਿਨ ਅਜਿਹਾ ਨਹੀਂ ਹੋਊਗਾ। ਅੱਜ ਹੀ ਮੈਨੂੰ ਪਤਾ ਲੱਗਿਆ ਕਿ ਤੁਰੰਤ ਉਹਨਾਂ ਨੇ ਸਾਡੇ ਜਿਹੜੇ ਇੰਜੀਨੀਅਰ ਸੀ, ਕਿਉਂਕਿ 60-40 ਦੀ ਰੇਸ਼ੋ ਦੇ ਅੰਦਰ bbmb ਦੇ ਅੰਦਰ EMPLOYEE ਜਿਹੜੇ ਨੇ ਉਹ ਪੰਜਾਬ ਦੇ ਨੇਗੇ, 60% ਹਿੱਸਾ ਜਿਹੜਾ ਉਹ ਪੰਜਾਬ ਦਾ ਹੈਗਾ, 60% ਜਿਹੜਾ ਹਿੱਸਾ ਹੈਗਾ, 60% ਹਿੱਸਾ ਜਿਹੜਾ ਹੈਗਾ ਉਹ ਪੰਜਾਬ ਦਾ ਬਣਦਾ ਹੈਗਾ। ਸੋ ਕਿਤੇ ਨਾ ਕਿਤੇ ਮੈਂ ਸਮਝਦਾ ਗਾ ਉਹਦੇ ਅੰਦਰ ਵੀ ਅੱਜ ਇੱਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਕਿੰਨੀ ਡਿਕਟੇਟਰਸ਼ਿਪ ਤੇ ਉਤਰੀ ਹੋਈ ਆ, ਕਿੰਨੀ ਤਾਨਾਸ਼ਾਹੀ ਤੇ ਉਤਰੀ ਹੋਈ ਆ। ਦੇਸ਼ ਦਾ ਹੁਕਮਰਾਨ ਮੋਦੀ ਸਾਹਿਬ, ਹਰਿਆਣਾ ਦੇ ਚੀਫ ਮਿਨਿਸਟਰ ਸੁਨੀਲ ਜਾਖੜ ਜੀ, Ravneet Bittu ਜੀ, ਕਿਸ ਤਰ੍ਹਾਂ ਉਹ ਮੈਂ ਸਮਝਦਾ ਅੱਜ ਡਿਕਟੇਟਰ ਬਣੇ ਹੋਏ ਨੇਗੇ। ਅੱਜ ਉਹ ਡਿਕਟੇਟਰਸ਼ਿਪ ਦਾ ਸਬੂਤ ਦੇ ਰਹੇ ਨੇਗੇ ਕਿ ਸਾਨੂੰ ਮਾਰਨ ਦਾ ਯਤਨ ਕਰ ਰਹੇ ਨੇਗੇ, ਪੰਜਾਬੀਅਤ ਨੂੰ ਮਾਰਨ ਦਾ ਯਤਨ ਕਰ ਰਹੇ ਨੇਗੇ, ਪੰਜਾਬ ਨੂੰ ਮਾਰਨ ਦਾ ਯਤਨ ਕਰ ਰਹੇ ਨੇਗੇ। ਪੰਜਾਬ ਇੱਕ ਦੇਸ਼ ਦਾ ਉਹ ਸੂਬਾ ਗਾ ਜਿਹੜਾ ਮੈਂ ਸਮਝਦਾ ਜਿਹਨੇ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ ਅਥਾਹ ਕੁਰਬਾਨੀਆਂ ਕੀਤੀਆਂ ਨੇ। ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਲੱਖਾਂ ਹੀ ਪੰਜਾਬੀ ਜਿਹੜੇ ਨੇਗੇ ਉਹ ਕੁਰਬਾਨ ਹੋਏ ਨੇਗੇ। ਸੋ ਉਸ ਸੂਬੇ ਦੇ ਨਾਲ ਮੈਂ ਸਮਝਦਾ ਧੋਖਾ ਕਰਨਾ ਬਿਲਕੁਲ ਵੀ ਕਿਸੇ ਵੀ ਰੂਪ ਵਿੱਚ ਵਾਜਬ ਨਹੀਂ ਹੈਗਾ।
ਚੀਮਾ ਸਾਹਿਬ, Ravneet Bittu ਕਹਿ ਰਹੇ ਨੇ ਕਿ ਜਿਹੜੀ ਮੀਟਿੰਗ ਹੋਈ ਹੈ, ਉਸ ਦੇ ਵਿੱਚ ਮੁੱਖ ਮੰਤਰੀ bhagwant mann ਜਾਂ ਜਿਹੜੀ ਪੰਜਾਬ ਦੀ ਟੀਮ ਗਈ ਸੀ, ਉੱਥੇ ਚੁੱਪ ਰਹੀ ਹੈ। ਇਹ ਸਿਰਫ ਮਗਰਮੱਛੀ ਆਂਸੂ ਬਹਾ ਰਹੇ ਨੇ, ਪੰਜਾਬ ਲਈ ਸਟੈਂਡ ਕਲੀਅਰ ਨਹੀਂ ਕਰ ਰਹੇ।
ਮੈਂ ਸਮਝਦਾ ਇੱਥੋਂ ਵੱਡਾ ਕੋਈ ਝੂਠ ਨਹੀਂ ਹੋ ਸਕਦਾ, ਇਸ ਤੋਂ ਵੱਡਾ ਕੋਈ ਝੂਠ ਨਹੀਂ ਹੋ ਸਕਦਾ ਕਿ ਉਹ ਕਿੱਡਾ ਵੱਡਾ ਕੁਫਰ ਤੋਲ ਰਹੇ ਨੇ, ਕਿੱਡਾ ਵੱਡਾ ਝੂਠ ਬੋਲ ਰਹੇ ਨੇਗੇ। ਇਸੇ ਗੱਲ ਕਰਕੇ ਅਸੀਂ ਡਾਕੂਮੈਂਟਰੀ ਐਵੀਡੈਂਸ ਕੀਤਾ ਸੀਗਾ। ਉਹ ਭੁੱਲ ਗਏ। ਸਾਨੂੰ ਵੀ ਪਤਾ ਸੀਗਾ ਕਿ Ravneet Bittu ਜਿਹੜਾ ਉਹ ਬੜਾ ਝੂਠ ਬੋਲਣ ਦਾ ਮਾਹਰ ਆ, ਉਹ ਬੜਾ ਰੰਗ ਬਦਲਦਾਗਾ, ਬੜਾ ਮੈਂ ਸਮਝਦਾ ਸਲੇਡੇ ਦੀ ਤਰ੍ਹਾਂ ਰੰਗ ਬਦਲਦਾ, ਕਦੇ ਕਦੇ ਉਹ ਗਿਰਗਟ ਦੀ ਤਰ੍ਹਾਂ ਰੰਗ ਬਦਲਦਾ, ਕਦੇ ਕਦੇ ਉਹ। ਇਸੇ ਗੱਲ ਕਰਕੇ ਅਸੀਂ ਆਪਣਾ ਰਿਟਨ ਦੇ ਅੰਦਰ ਆਰਗੂਮੈਂਟ ਜਿਹੜਾ ਉਹ ਕਰਕੇ ਆਏ ਸੀ, ਰਿਟਨ ਦੇ ਵਿੱਚ ਦੇ ਕੇ ਆਏ ਸੀ ਕਿ ਕੱਲ੍ਹ ਨੂੰ ਕਿਤੇ ਭੱਜ ਨਾ ਜਾਣ। ਬਿਲਕੁਲ ਪੰਜਾਬ ਦਾ ਪੱਖ ਜਿਹੜਾ ਅਧਿਕਾਰੀਆਂ ਨੇ ਰੱਖਿਆਗਾ ਔਰ Ravneet Bittu ਝੂਠ ਬੋਲਦਾਗਾ। ਜਦੋਂ ਮਰਜ਼ੀ ਆ ਕੇ, ਜਿੱਥੇ ਮਰਜ਼ੀ ਆ ਕੇ ਸਾਡੇ ਅਧਿਕਾਰੀਆਂ ਨਾਲ ਬਹਿਸ ਕਰਨੀ, ਅਧਿਕਾਰੀਆਂ ਨਾਲ ਕਰ ਲੈ, ਸਾਡੇ ਲੀਡਰਾਂ ਨਾਲ ਬਹਿਸ ਕਰਨੀ, ਲੀਡਰਾਂ ਨਾਲ ਕਰ ਲੈ। ਪੰਜਾਬ ਦੇ ਲੋਕਾਂ ਨੂੰ ਪਤਾ ਕਿ ਉਹ ਤਾਂ ਸਿਰਫ ਔਰ ਸਿਰਫ ਕੁਰਸੀ ਲੈਣ ਲਈ, ਕਿਉਂਕਿ ਉਹ ਰਾਜਸਥਾਨ ਦਾ ਮੈਂਬਰ ਪਾਰਲੀਮੈਂਟ ਹੈ ਨਾ, ਉਹ ਪੰਜਾਬ ਦਾ ਨਹੀਂ ਹੈਗਾ। Ravneet Bittu ਪੰਜਾਬ ਦਾ ਨਹੀਂ ਹੈਗਾ। ਉਹਨੂੰ ਸਿਆਸੀ ਤੌਰ ਤੇ ਮੈਂ ਸਮਝਦਾ ਉਹਨੇ ਆਪਣੀ ਜ਼ਮੀਨ ਖਤਮ ਕਰ ਚੁੱਕਿਆ, ਉਹ ਤਾਂ ਰਾਜਸਥਾਨ ਦਾ। ਇਸੇ ਗੱਲ ਕਰਕੇ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਜਿੱਤ ਗਿਆ ਥਾ, ਭਾਰਤੀ ਜਨਤਾ ਪਾਰਟੀ ਦੀ ਬੋਲੀ ਬੋਲੂਗਾ, ਉਹ ਪੰਜਾਬ ਦੀ ਬੋਲੀ ਨਹੀਂ ਬੋਲੂਗਾ।
ਹਰਿਆਣਾ ਬੀਜੇਪੀ ਦੀ ਜਿਹੜੀ ਲੀਡਰਸ਼ਿਪ ਹੈ, ਉਹ ਕਹਿ ਰਹੀ ਹੈ ਕਿ ਜਦੋਂ ਹਰਿਆਣਾ ਦੇ ਮੁੱਖ ਮੰਤਰੀ ਦੀ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਟੈਲੀਫੋਨਿਕ ਗੱਲ ਹੋਈ ਹੈ, ਕਹਿੰਦੇ ਉਸ ਸਮਾਂ ਇਹਨਾਂ ਨੇ ਹਾਮੀ ਭਰੀ ਸੀ ਕਿ ਅਸੀਂ ਤੁਹਾਨੂੰ ਐਡੀਸ਼ਨਲ ਪਾਣੀ ਦੇ ਦਿਆਂਗੇ। ਕਹਿੰਦੇ ਹੁਣ ਇਹ ਰਾਜਨੀਤੀ ਦੇ ਚਲਦੇ ਆਪਣੇ ਸਟੈਂਡ ਤੋਂ ਪਿੱਛੇ ਹਟ ਰਹੇ ਨੇ।
ਮੈਂ ਬਾਰ-ਬਾਰ ਸਪਸ਼ਟ ਕਰ ਰਿਹਾ ਕਿ ਜਿੰਨਾ ਪਾਣੀ ਹਰਿਆਣਾ ਨੂੰ ਅਲੋਟਡ ਸੀ ਉਹਨਾਂ ਨੇ ਲੈ ਲਿਆ ਜਾਂ ਨਹੀਂ ਲੈ ਲਿਆ। ਪਹਿਲਾਂ ਤਾਂ ਹਰਿਆਣਾ ਸਟੇਟ BBM ਇਹ ਸਪਸ਼ਟ ਕਰੇ ਕਿ ਲੈ ਲਿਆ ਕਿ ਨਹੀਂ ਲੈ ਲਿਆ। ਜਾਖੜ ਸਾਹਿਬ ਸਪਸ਼ਟ ਕਰਨ, ਬਿੱਟੂ ਜੀ ਸਪਸ਼ਟ ਕਰਨ ਕਿ ਉਹਨਾਂ ਨੇ 103% ਪਾਣੀ ਦੀ ਵਰਤੋਂ ਕਰ ਲਈ ਕਿ ਨਹੀਂ ਕਰ ਲਈ। ਜੇ ਉਹਨਾਂ ਨੇ ਕਰ ਲਈ ਤਾਂ ਹੁਣ ਕਿਹੜੇ ਮੂੰਹ ਨਾਲ ਪਾਣੀ ਮੰਗਦੇ ਨੇ? ਇਹ ਸਪਸ਼ਟ ਕਰਨ ਕਿ ਭਾਈ ਤੁਸੀਂ ਕਿਸ ਗੱਲ ਲਈ ਪਾਣੀ ਮੰਗ ਰਹੇ ਹੋ। ਜੇ ਨਹੀਂ ਲਿਆ, ਦੱਸ ਦੇਣ, ਦੱਸ ਦੇਣ ਕਿ ਅਸੀਂ ਇੰਨਾ ਪਾਣੀ ਯੂਜ਼ ਨਹੀਂ ਕੀਤਾ, ਤਾਂ ਬਿਲਕੁਲ ਅਸੀਂ ਜਿਹੜਾ ਬਣਦਾ ਉਹ ਦੇ ਦਿਆਂਗੇ। ਪਰ ਲੇਕਿਨ ਜਦੋਂ ਉਹਨਾਂ ਨੇ ਆਲਰੇਡੀ 3% ਵੱਧ ਲੈ ਲਿਆ ਤਾਂ ਹੁਣ ਕਿਹੜੇ ਮੂੰਹ ਨਾਲ ਮੰਗਦੇ ਨੇਗੇ?
ਚੀਮਾ ਸਾਹਿਬ, ਸੈਂਟਰ ਜਿਹੜੀ ਸਰਕਾਰ ਹੈ, ਉਹਦੇ ਨਾਲ ਕਿਸਾਨਾਂ ਜਥੇਬੰਦੀਆਂ ਦੀ ਮੀਟਿੰਗ ਹੈ 4 ਮਈ ਨੂੰ, ਉਹਦੇ ਤੋਂ ਕੀ ਉਮੀਦ ਰੱਖਦੇ ਹੋ ਤੁਸੀਂ? ਉਹਦੇ 'ਚ ਕੋਈ?
ਔਰ ਮੈਂ ਤਾਂ ਕਿਸਾਨ ਜਥੇਬੰਦੀਆਂ ਤੋਂ ਇਹੀ ਉਮੀਦ ਰੱਖਦਾਗਾ ਕਿ ਜਿਹੜਾ ਅੱਜ ਪਾਣੀਆਂ ਦੇ ਉੱਤੇ ਵੱਡਾ ਡਾਕਾ ਭਾਰਤੀ ਜਨਤਾ ਪਾਰਟੀ ਮਾਰ ਰਹੀ ਆ ਔਰ ਪੰਜਾਬ ਦੇ ਪਾਣੀਆਂ ਤੇ ਡਾਕਾ ਵੱਜ ਰਿਹਾਗਾ ਔਰ ਪੰਜਾਬ ਦੇ ਖੇਤੀ ਸੈਕਟਰ ਨੂੰ ਖਤਮ ਕਰਨ ਦੇ ਲਈ ਇੱਕ ਵੱਖਰੀ ਚਾਲ ਜਿਹੜੀ ਆ, ਉਹ ਵੱਖਰੀ ਇੱਕ ਸਾਜ਼ਿਸ਼ ਜਿਹੜੀ ਆ, ਉਹ ਭਾਰਤੀ ਜਨਤਾ ਪਾਰਟੀ ਰਚੀ ਆ, ਉਹਦੇ ਖਿਲਾਫ ਵੀ ਖੁੱਲ੍ਹ ਕੇ ਬੋਲਣਗੇ ਔਰ ਉਹਦੇ ਖਿਲਾਫ ਵੀ ਮੈਂ ਸਮਝਦਾ ਗੱਲ ਜਿਹੜੀ ਆ ਉਸ ਮੀਟਿੰਗ 'ਚ ਰੱਖਣਗੇ ਔਰ ਕੇਂਦਰੀ ਨੇਤਾਵਾਂ ਨੂੰ ਮਜਬੂਰ ਕਰਨਗੇ ਕਿ ਪੰਜਾਬ ਦਾ ਪਾਣੀ ਨਾ ਜਾਵੇ, ਕਿਉਂਕਿ ਜੇ ਪਾਣੀ ਨਾ ਰਿਹਾ ਤਾਂ ਕਿਸਾਨ ਤਾਂ ਰਹਿਣਾ ਹੀ ਨਹੀਂ ਹੈਗਾ। ਤਾਂ ਮੈਂ ਸਮਝਦਾ ਅੱਜ ਦੀ ਸਭ ਤੋਂ ਵੱਡੀ ਮੰਗ ਜਿਹੜੀ ਆ ਉਹ ਪਾਣੀਆਂ ਦੀ ਆ। ਇਹਦੇ ਉੱਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਸਾਡੇ ਨਾਲ ਖੜਨਗੀਆਂ, ਡਟ ਕੇ ਸਾਥ ਦੇਣਗੀਆਂ।
4 ਮਈ ਵਾਲੀ ਮੀਟਿੰਗ 'ਚ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਕਿ ਪੰਜਾਬ ਸਰਕਾਰ ਸ਼ਾਮਲ ਨਾ ਹੋਵੇ, ਅਸੀਂ ਕੇਂਦਰ ਨਾਲ ਸਿੱਧੀ ਗੱਲ ਕਰਾਂਗੇ।
ਦੇਖੋ, ਜਿਹੜੀਆਂ ਮੰਗਾਂ ਨੇਗੀਆਂ ਉਹ ਕੇਂਦਰ ਨਾਲ ਸੰਬੰਧਿਤ ਨੇਗੀਆਂ। ਜਿੰਨੀਆਂ ਵੀ ਮੰਗਾਂ ਨੇ ਪੰਜਾਬ ਦੇ ਕਿਸਾਨਾਂ ਦੀਆਂ, ਉਹ ਆਲਰੇਡੀ ਬਾਰ-ਬਾਰ ਕਹਿ ਚੁੱਕੇ ਨੇਗੇ ਕਿ ਸਾਡੀਆਂ ਸਾਰੀਆਂ ਮੰਗਾਂ ਕੇਂਦਰ ਸਰਕਾਰ ਨਾਲ ਸੰਬੰਧਿਤ ਨੇਗੀਆਂ। ਤਾਂ ਬਿਲਕੁਲ ਸਾਨੂੰ ਤਾਂ ਕੋਈ ਇਤਰਾਜ਼ ਨਹੀਂ, ਆਪਣੀ ਮੀਟਿੰਗ ਕਰ ਲੈਣ। ਔਰ ਮੈਨੂੰ ਇਹ ਵੀ ਆਸ ਆ ਕਿ ਭਾਰਤੀ ਜਨਤਾ ਪਾਰਟੀ ਇਸ ਵਾਰ ਇਨਸਾਫ ਕਰੂਗੀ, ਉਹ ਮਾਮਲੇ ਨੂੰ ਲਟਕਾਊਗੀ ਨਹੀਂ ਔਰ ਮਾਮਲੇ ਦਾ ਹੱਲ ਕਰਕੇ ਜਾਊਗੀ।
ਚੀਮਾ ਸਾਹਿਬ, ਜਿਸ ਤਰੀਕੇ ਦੇ ਨਾਲ ਡੈਮ ਦੇ ਵਿੱਚ ਪਾਣੀ ਘਟਿਆ ਹੈਗਾ, ਕਿੰਨਾ ਕੁ ਔਖਾ ਹੋਏਗਾ ਕੋਈ ਝੋਨੇ ਦੇ ਸੀਜ਼ਨ ਦੇ ਵਿੱਚ ਫਸਲਾਂ ਦਾ ਪਾਣੀ ਬਚਾਉਣਾ?
ਬਿਲਕੁਲ, ਜਦੋਂ ਡੈਮ 'ਚ ਪਾਣੀ ਘਟ ਰਿਹਾ, ਇਸੇ ਗੱਲ ਕਰਕੇ ਅਸੀਂ ਕਹਿ ਰਹੇ ਹਾਂ ਕਿ ਅਸੀਂ ਆਪਣਾ ਪਾਣੀ, ਅਸੀਂ ਆਪਣੀ ਲਿਆਕਤ ਦੇ ਨਾਲ, ਆਪਣੀ ਸੂਝ-ਬੂਝ ਦੇ ਨਾਲ ਪਾਣੀ ਵਰਤ ਰਹੇ ਹਾਂ। ਸਾਨੂੰ ਪਤਾ ਗਾ ਕਿ ਅੱਗੇ ਮਈ ਤੇ ਜੂਨ ਦਾ ਮਹੀਨਾ ਆਉਣਾਗਾ, ਸੋ ਜਿਹੜਾ 11% ਪਾਣੀ ਬਚਦਾਗਾ ਉਹ ਅਸੀਂ ਪੰਜਾਬ ਦੇ ਕਿਸਾਨ ਲਈ ਰੱਖਿਆਗਾ। ਅਸੀਂ ਪਾਣੀ ਦੀ ਜਿਹੜੀ ਵਰਤੋਂ ਆ ਉਹ ਬੜੀ ਸੰਜੀਦਗੀ ਦੇ ਨਾਲ ਕਰ ਰਹੇ ਹਾਂ। ਸਾਨੂੰ ਪਤਾ ਗਾ ਕਿ ਅੱਜ ਪਾਣੀ ਦੀ ਕੀਮਤ ਕਿੰਨੀ ਆ, ਅੱਜ ਬੂੰਦ-ਬੂੰਦ ਦੀ ਕੀਮਤ ਆ ਅੱਜ ਦੇਸ਼ ਦੇ ਅੰਦਰ। ਸੋ ਪਾਣੀ ਜਿਹੜਾ ਉਹ ਲਗਾਤਾਰ ਘਟ ਰਿਹਾ, ਚਾਹੇ ਗਲੇਸ਼ੀਅਰ ਦੀ ਗੱਲ ਕਰੀਏ, ਤਾਂ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਆਪਣੇ ਪਾਣੀ ਦੀ ਅੱਛੇ ਤਰੀਕੇ ਨਾਲ, ਬੜੀ ਸੰਜੀਦਗੀ ਨਾਲ ਵਰਤੋਂ ਕਰੀਏ। ਔਰ ਹਰਿਆਣਾ ਨੇ ਮੈਂ ਸਮਝਦਾ ਨਲਾਇਕੀ ਦਿਖਾਈ ਆ, ਉਹਨਾਂ ਨੇ ਗਲਤੀ ਕੀਤੀ ਹੈ, ਇਸ ਗੱਲ ਕਰਕੇ ਭੁਗਤਣਾ ਪੈਂਦਾ। ਇਸ ਕਰਕੇ ਅਸੀਂ ਆਪਣੇ ਕਿਸਾਨਾਂ, ਜਿੰਨਾ ਪਾਣੀ ਡੈਮਾਂ 'ਚ ਘਟ ਰਿਹਾ ਹੈਗਾ, ਇਸੇ ਕਰਕੇ ਅਸੀਂ ਆਪਣਾ ਪਾਣੀ ਰਿਜ਼ਰਵ ਰੱਖਿਆ ਫਾਰ ਫਾਰਮਰ।